ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲ ਰਹੀ ਮੁਹਿੰਮ ਦੇ ਵਿੱਚ ਸਾਡੇ ਥਾਣੇ ਸਿਟੀ ਧੂਰੀ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਮੁਕੱਦਮਾ ਨੰਬਰ 25 ਮਿਤੀ 16/2/25 ਨੂੰ, ਜਿਸ ਤਹਿਤ ਦੋ ਵਿਅਕਤੀਆਂ ਵੱਲੋਂ ਸ਼ਹਿਰ ਦੇ ਇੱਕ ਦੁਕਾਨਦਾਰਾਂ ਤੇ ਇੱਕ ਹਮਲਾ ਕਰਕੇ ਉਹਨਾਂ ਦੇ ਸੱਟਾਂ ਮਾਰੀ ਗਈਆਂ ਸੀ ਤੇ ਉਹਨਾਂ ਦੇ ਐਕਟਿਵਾ ਤੇ ਕੈਸ਼ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੀ ਲੜੀ ਵਿੱਚ ਸਾਡੀ ਟੀਮ ਏਐਸਆਈ ਦਰਸ਼ਨ ਸਿੰਘ ਸਮੇਤ ਪੁਲਿਸ ਪਾਰਟੀ ਨੇ ਅੱਜ ਬਹੁਤ ਵਧੀਆ ਕੰਮ ਕੀਤਾ ਹੈ ਤੇ ਇਸ ਮੁਕੱਦਮੇ ਨੂੰ ਟਰੇਸ ਕਰ ਲਿਆ ਤੇ ਟਰੇਸ ਕਰਕੇ ਇਸ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਹੈਗਾ ਗਗਨਦੀਪ ਸਿੰਘ ਉਰਫ ਨਵੀ ਕਾਤੀਆ, ਇਹ ਹਰਚੰਦਪੁਰਾ ਪਿੰਡ ਦਾ ਰਹਿਣ ਵਾਲਾ ਹੈ ਤੇ ਇਹਦੇ ਖਿਲਾਫ ਪਹਿਲਾਂ ਤੋਂ ਹੀ 4 ਮੁਕੱਦਮੇ ਦਰਜ ਹਨ ਤੇ ਦੂਸਰਾ ਹੈ ਬਰਿੰਦਰ ਸਿੰਘ ਉਰਫ ਬੰਟੀ, ਇਹ ਲੋਕਲ ਧੂਰੀ ਦਾ ਧਰਮਪੁਰੇ ਮੁਹੱਲੇ ਦਾ ਰਹਿਣ ਵਾਲਾ ਹੈ। ਇਸ ਦੇ ਖਿਲਾਫ ਪਹਿਲਾਂ 5 ਪਰਚੇ ਦਰਜ ਨੇ। ਸੋ ਇਹ ਸਾਡੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਤੇ ਇਹਨਾਂ ਨੂੰ ਫੜ ਕੇ ਅਰੈਸਟ ਕੀਤਾ ਤੇ ਕੱਲ੍ਹ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲ ਰਹੀ ਮੁਹਿੰਮ ਦੇ ਵਿੱਚ ਸਾਡੇ ਥਾਣੇ ਸਿਟੀ ਧੂਰੀ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਮੁਕੱਦਮਾ ਨੰਬਰ 25 ਮਿਤੀ 16/2/25 ਨੂੰ, ਜਿਸ ਤਹਿਤ ਦੋ ਵਿਅਕਤੀਆਂ ਵੱਲੋਂ ਸ਼ਹਿਰ ਦੇ ਇੱਕ ਦੁਕਾਨਦਾਰਾਂ ਤੇ ਇੱਕ ਹਮਲਾ ਕਰਕੇ ਉਹਨਾਂ ਦੇ ਸੱਟਾਂ ਮਾਰੀ ਗਈਆਂ ਸੀ ਤੇ ਉਹਨਾਂ ਦੇ ਐਕਟਿਵਾ ਤੇ ਕੈਸ਼ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੀ ਲੜੀ ਵਿੱਚ ਸਾਡੀ ਟੀਮ ਏਐਸਆਈ ਦਰਸ਼ਨ ਸਿੰਘ ਸਮੇਤ ਪੁਲਿਸ ਪਾਰਟੀ ਨੇ ਅੱਜ ਬਹੁਤ ਵਧੀਆ ਕੰਮ ਕੀਤਾ ਹੈ ਤੇ ਇਸ ਮੁਕੱਦਮੇ ਨੂੰ ਟਰੇਸ ਕਰ ਲਿਆ ਤੇ ਟਰੇਸ ਕਰਕੇ ਇਸ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਹੈਗਾ ਗਗਨਦੀਪ ਸਿੰਘ ਉਰਫ ਨਵੀ ਕਾਤੀਆ, ਇਹ ਹਰਚੰਦਪੁਰਾ ਪਿੰਡ ਦਾ ਰਹਿਣ ਵਾਲਾ ਹੈ ਤੇ ਇਹਦੇ ਖਿਲਾਫ ਪਹਿਲਾਂ ਤੋਂ ਹੀ 4 ਮੁਕੱਦਮੇ ਦਰਜ ਹਨ ਤੇ ਦੂਸਰਾ ਹੈ ਬਰਿੰਦਰ ਸਿੰਘ ਉਰਫ ਬੰਟੀ, ਇਹ ਲੋਕਲ ਧੂਰੀ ਦਾ ਧਰਮਪੁਰੇ ਮੁਹੱਲੇ ਦਾ ਰਹਿਣ ਵਾਲਾ ਹੈ। ਇਸ ਦੇ ਖਿਲਾਫ ਪਹਿਲਾਂ 5 ਪਰਚੇ ਦਰਜ ਨੇ। ਸੋ ਇਹ ਸਾਡੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਤੇ ਇਹਨਾਂ ਨੂੰ ਫੜ ਕੇ ਅਰੈਸਟ ਕੀਤਾ ਤੇ ਕੱਲ੍ਹ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।